ਹਾਂਜੀ, ਕੈਸੀਆਂ ਕਮਾਈਆਂ ਕੀਤੀਆਂ ਬਾਬਾ ਦੀਪ ਸਿੰਘ ਜੀ ਨੇ, ਕੈਸੀਆਂ ਕਮਾਈਆਂ। ਅੱਜ ਜਿਹੜਾ ਬਾਬਾ ਦੀਪ ਸਿੰਘ ਦੇ ਦਰ ਤੇ ਵੀ ਜਾ ਕੇ ਝੋਲੀ ਅੱਡਦਾ, ਉਹਦੀ ਵੀ ਝੋਲੀ ਭਰੀ ਜਾਂਦੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਗੁਰੂ ਰਾਮਦਾਸ ਪਾਤਸ਼ਾਹ ਜੀ ਬਾਬਾ ਦੀਪ ਸਿੰਘ ਨੂੰ ਕਹਿੰਦੇ ਨੇ, ਕੋਈ ਆਂਦਾ ਹੈ ਮੈਨੂੰ ਰੁਮਾਲਾ ਚੜਾ ਜਾਂਦਾ ਹੈ, ਕੋਈ ਮੇਰੇ ਦਰ ਤੇ ਆਂਦਾ ਸਿਹਰਾ ਚੜਾ ਜਾਂਦਾ ਫੁੱਲਾਂ ਦਾ, ਕੋਈ ਆਂਦਾ ਮਾਇਆ ਚੜਾ ਜਾਂਦਾ। ਬਾਬਾ ਦੀਪ ਸਿੰਘ ਤੇਰਾ ਇੰਨਾ ਪਿਆਰ, ਇੰਨਾ ਪਿਆਰ, ਤੂੰ ਆਪਣਾ ਸੀਸ ਹੀ ਭੇਟਾ ਕਰ ਦਿੱਤਾ ਹੈ।
ਵਾਹਿਗੁਰੂ।
ਤੂੰ ਮੇਰਾ ਘਰ ਆਜ਼ਾਦ ਕਰਾਉਣ ਲਈ, ਸਰੋਵਰ ਦੀ ਮਰਿਆਦਾ ਲਈ, ਸੱਚਖੰਡ ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਾਉਣ ਲਈ ਤੂੰ ਸੀਸ ਹੀ ਭੇਟਾ ਕਰ ਦਿੱਤਾ ਹੈ। ਐਸਾ ਯੋਧਾ ਇਤਿਹਾਸ ਮਿਲੇਗਾ ਨਹੀਂ। ਇਸ ਲਈ ਕਿਹਾ ਜਾਂਦਾ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ।
ਦੀਪ
ਪੜੋ ਧੰਨ ਧੰਨ ਬਾਬਾ ਫਿਰ ਲਾਓ ਹਾਜ਼ਰੀ ਧੰਨ ਧੰਨ ਬਾਬਾ
ਦੀਪ ਸਿੰਘ। ਦੀਪ ਸਿੰਘ ਜੀ।
ਦੇਖੋ ਫਿਰ ਅਬਦਾਲੀ ਦੇ ਨਾਲ ਯੁੱਧ ਲੜਿਆ ਨਾ, ਜੰਗ ਲੜੇ ਤੇ ਅਰਦਾਸਾਂ ਕਰਕੇ ਤੁਰੇ ਸੀ। ਅੱਜ ਹਰਿਮੰਦਰ ਨੂੰ ਆਜ਼ਾਦ ਕਰਾਉਣਾ, ਇਹ ਸੀਸ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਭੇਟਾ ਹੋ ਜਾਵੇ ਤਾਂ ਹੋ ਜਾਵੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਲਕੀਰ ਖਿੱਚ ਦਿੱਤੀ ਰਸਤੇ 'ਚ ਆ ਕੇ ਵੀ ਜਿੰਨੀਆਂ ਨਾਲ ਫੌਜਾਂ ਨੇ, ਸਿੰਘ ਨੇ, ਇਸ ਲਕੀਰ ਨੂੰ ਉਹੀ ਪਾਰ ਕਰੇ ਭਾਈ ਜਿਹਨੇ ਅੱਗੇ ਆ ਕੇ ਸ਼ਹੀਦੀ ਪਾਣੀ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜਿਹਨੇ ਸ਼ਹੀਦੀ ਪਾਣੀ ਉਹ ਲਕੀਰ ਪਾਰ ਕਰੇ। ਅੱਜ ਉਸ ਜਗ੍ਹਾ ਤੇ ਗੁਰਦੁਆਰਾ ਲਕੀਰ ਸਾਹਿਬ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਅਸ ਉਸ ਜਗ੍ਹਾ ਤੇ ਗੁਰਦੁਆਰਾ ਲਕੀਰ ਸਾਹਿਬ ਹੈ। ਕੋਈ ਮਰ ਕੇ ਸ਼ਹੀਦ ਹੁੰਦਾ ਹੈ, ਪਰ ਬਾਬਾ ਦੀਪ ਸਿੰਘ ਜੀ ਦੇ ਨਾਲ ਜੀਂਦਿਆਂ ਹੀ ਸ਼ਹੀਦ ਲੱਗਿਆ ਸੀ। 12 ਮਿਸਲਾਂ ਹੋਈਆਂ ਨੇ ਤੇ ਜਿਹੜੇ ਬਾਬਾ ਦੀਪ ਸਿੰਘ ਜੀ ਜਿਸ ਮਿਸਲ ਦੇ ਜਥੇਦਾਰ ਸੀ ਉਹ ਮਿਸਲ ਸ਼ਹੀਦਾਂ ਸੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜਿੰਦੇ ਹੀ ਸ਼ਹੀਦ ਨਾਮ ਨਾਲ ਲੱਗਾ। ਦਮਦਮੀ ਟਕਸਾਲ ਦੇ ਪਹਿਲੇ ਮੁਖੀ ਬਾਬਾ ਦੀਪ ਸਿੰਘ ਜੀ। ਔਰ ਟਾਹਲਾ ਸਾਹਿਬ ਸੀਸ ਲੱਥਿਆ। ਇਹ ਥੋੜਾ ਜਿਹਾ ਸੀਨ ਬਣਾਓ ਸਾਹਮਣੇ। ਟਾਹਲਾ ਸਾਹਿਬ ਸੀਸ ਲੱਥਿਆ ਮੁਗਲਾਂ ਦੇ ਨਾਲ ਯੁੱਧ ਕਰਦਿਆਂ, ਸੀਸ ਲੱਥਿਆ, ਸੀਸ ਡਿੱਗਿਆ ਧੜ ਤੋਂ ਅਲੱਗ ਹੋ ਕੇ। ਅੱਜ ਜਿਹੜੇ ਸ਼ੰਕਾਵਾਦੀ ਨੇ ਨਾ, ਜਿਨ੍ਹਾਂ ਦੀ ਗੁਰੂ ਘਰ ਤੇ ਸ਼ਰਧਾ ਨਹੀਂ, ਕਦੀ ਗੁਰਦੁਆਰੇ ਆ ਕੇ ਮੱਥਾ ਵੀ ਨਹੀਂ ਟੇਕਿਆ, ਉਹ ਦੂਜਿਆਂ ਨੂੰ ਵੀ ਤੋੜਦੇ ਫਿਰਦੇ ਨੇ। ਉਹ ਕਹਿੰਦੇ ਹੋ ਹੀ ਨਹੀਂ ਸਕਦਾ ਸੀਸ ਧਰਤੀ ਤੇ ਡਿੱਗ ਜਾਵੇ ਤੇ ਕੋਈ ਫਿਰ ਤਲੀ ਤੇ ਚੱਕ ਕੇ ਲੜਨ ਲੱਗ ਜਾਵੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਫਿਰ ਲੜਨ ਲੱਗ ਜਾਵੇ, ਕਿਉਂਕਿ ਉਹਨਾਂ ਨੇ ਪੜ੍ਹਾਈ ਪੜ੍ਹੀ ਨਹੀਂ, ਉਹ ਗੁਰਦੁਆਰੇ ਕਦੀ ਸੰਗਤ 'ਚ ਆਏ ਨਹੀਂ, ਕਦੀ ਇਤਿਹਾਸ ਪੜ੍ਹਿਆ ਹੀ ਨਹੀਂ, ਉਹਨਾਂ ਨੇ ਗੁਰੂ ਘਰ ਵੱਲ ਕਦੀ ਤੱਕਿਆ ਹੀ ਨਹੀਂ। ਇਸ ਲਈ ਉਹ ਸ਼ੰਕਾਵਾਦੀ ਆਪ ਵੀ ਡੋਬੇ ਖਾਂਦੇ ਨੇ, ਗੋਤੇ ਖਾਂਦੇ ਨੇ ਔਰ ਦੂਜਿਆਂ ਨੂੰ ਵੀ ਗੋਤੇ ਖਵਾਉਂਦੇ ਨੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਜਦੋਂ ਮੁਗਲਾਂ ਨੇ ਪੁੱਛਿਆ ਨਾ, ਤੁਸੀਂ ਛੱਡ ਕੇ ਆ ਗਏ ਹੋ ਵਿੱਚ ਹੀ ਜੰਗ, ਜਿੱਤ ਕੇ ਕਿਉਂ ਨਹੀਂ ਆਏ? ਤੇ ਸਿਪਾਹੀਆਂ ਨੇ ਲਾਹੌਰ ਜਾ ਕੇ ਪਤਾ ਕੀ ਆਖਿਆ ਸੀ ਅਬਦਾਲੀ ਨੂੰ? ਕਹਿੰਦੇ ਕੋਈ ਘੋੜਿਆਂ ਤੇ ਚੜ੍ਹ ਕੇ ਸ਼ਸਤਰ ਪਕੜ ਕੇ ਲੜਨ ਆਵੇ ਤੇ ਅਸੀਂ ਵੀ ਲੜ ਲਈਏ ਸ਼ਸਤਰ ਪਕੜ ਕੇ, ਸਾਡੇ ਕੋਲ ਵੀ ਹਥਿਆਰ ਹੈਗੇ ਨੇ, ਅਸੀਂ ਵੀ ਲੜ ਲਈਏ। ਕਹਿੰਦੇ ਉੱਥੇ ਕਿੱਥੇ ਲੜੀਏ, ਜਿਹੜੇ ਮਰਨ ਤੋਂ ਬਾਅਦ ਵੀ ਹਟਦੇ ਨਹੀਂ, ਉਹ ਸੀਸ ਤਲੀਆਂ ਤੇ ਧਰ ਕੇ ਲੜਦੇ ਫਿਰਦੇ ਨੇ, ਸੀਸ ਤਲੀਆਂ ਤੇ ਧਰ ਕੇ ਲੜਦੇ ਫਿਰਦੇ ਨੇ। ਕੋਈ ਬੰਦਾ ਆਵੇ ਉਹਨੂੰ ਵਾਰ ਕਰੀਏ, ਹਥਿਆਰ ਨਾਲ ਮਾਰ ਸੁੱਟੀਏ, ਪਰ ਜਿਹੜੇ ਮਰਨ ਤੋਂ ਬਾਅਦ ਵੀ ਸਿਰ ਤੇ ਸੀਸ ਚੱਕ ਕੇ ਤੁਰੇ ਆਣ ਤੇ ਉਹਨਾਂ ਨਾਲ ਕਿੱਥੋਂ ਲੜੀਏ? ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਬਾਬਾ ਦੀਪ ਸਿੰਘ ਦਾ ਟਾਹਲਾ ਸਾਹਿਬ ਸਿਰ ਲੱਥਿਆ, ਸੀਸ ਧਰਤੀ ਤੇ ਕਹਿੰਦੇ ਡਿੱਗਿਆ। ਸਿੰਘ ਨੇ ਯਾਦ ਕਰਾਇਆ, ਬਾਬਾ ਜੀ ਤੁਸੀਂ ਅਰਦਾਸਾਂ ਕੀਤਾ ਕਿ ਅੱਜ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਸੀਸ ਭੇਟਾ ਕਰਕੇ ਹਰਿਮੰਦਰ ਸਾਹਿਬ ਆਜ਼ਾਦ ਕਰਾ ਕੇ ਹੀ ਸ਼ਹੀਦੀ ਪਾਣੀ ਹੈ। ਇਤਿਹਾਸ ਕਹਿੰਦਾ ਬਾਬਾ ਦੀਪ ਸਿੰਘ ਜੀ ਨੇ ਖੱਬੀ ਤਲੀ ਤੇ ਸੀਸ ਧਰ ਲਿਆ, ਸੱਜੇ ਹੱਥ ਵਿੱਚ 18 ਸੇਰ ਦਾ ਖੰਡਾ, 80 ਸਾਲ ਖੰਡੇ ਵਾਲੇ ਬਾਪੂ ਦੀ ਉਮਰ। ਹਾਂਜੀ, ਅਸੀਂ ਤਾਂ 60-60 ਸਾਲਾਂ 'ਚ ਹੀ, 65 ਸਾਲਾਂ 'ਚ ਹੀ ਰਿਟਾਇਰ ਹੋਈ ਜਾਂਦੇ ਹਾਂ। ਕਿਸੇ ਦੇ ਗੋਡੇ ਨਹੀਂ ਜੁੜਦੇ, ਕਿਸੇ ਦੀ ਚੌਂਕੜੀ ਨਹੀਂ ਲੱਗਦੀ, ਕੋਈ ਕਿਸ ਤਰ੍ਹਾਂ ਤੇ ਕੋਈ ਕਹਿੰਦਾ ਹੁਣ ਮੈਂ ਗੁਰਦੁਆਰੇ ਨਹੀਂ ਜਾ ਸਕਦਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ
ਹੁਣ ਮੇਰੇ ਕੋਲ ਚੌਂਕੜੀ ਮਾਰ ਕੇ ਬੈਠਿਆ ਨਹੀਂ ਜਾਂਦਾ ਭਾਈ, ਹੁਣ ਪੌੜੀਆਂ ਨਹੀਂ ਚੜ੍ਹੀਆਂ ਜਾਂਦੀਆਂ, ਕਿੱਦਾਂ ਜਾਈਏ? 80 ਸਾਲ ਦੀ ਉਹ ਕੀ ਸੀ ਅੰਦਰ? ਭਜਨ ਬੰਦਗੀ ਦੀ ਸ਼ਕਤੀ ਸੀ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਉਹ ਭਜਨ ਬੰਦਗੀ ਸੀ। ਇਤਿਹਾਸ ਕਹਿੰਦਾ ਕਿ 101 ਪਾਠ ਰੋਜ਼ ਦਾ ਬਾਬਾ ਦੀਪ ਸਿੰਘ ਜੀ ਦਾ japji sahib ਜੀ ਦਾ ਨੇਮ ਸੀ। ਹਾਂਜੀ, ਆਪਣੇ ਅੰਮ੍ਰਿਤ ਵੇਲੇ ਦੇ ਨੇਮ ਤੋਂ ਇਲਾਵਾ।
ਵਾਹਿਗੁਰੂ
ਪਰ ਕੋਈ ਸੰਤ ਮਹਾਂਪੁਰਖ ਜਦੋਂ ਇੱਕ japji sahib ਜੀ ਦਾ ਪਾਠ ਕਰਦਾ ਨਾ, ਅੱਜ ਮਹਾਂਪੁਰਖਾਂ ਦੇ ਸਥਾਨਾਂ ਤੇ ਬੈਠੇ ਹੋ, ਇੱਕ ਕੋਈ ਸੰਤ ਮਹਾਂਪੁਰਖ ਲੰਘਿਆ ਇੱਕ japji sahib ਜੀ ਦਾ ਪਾਠ ਕਰਦਾ, ਉਹ ਪਾਠ ਉਸਦੇ ਰੋਮ ਰੋਮ ਵਿੱਚ ਜਾਂਦਾ ਤੇ 3.5 ਕਰੋੜ ਰੋਮ ਕਹਿੰਦੇ ਨੇ ਉਹਦਾ ਇੱਕ ਪਾਠ ਬੇਗਿਣਤ ਹਾਜ਼ਰੀਆਂ ਲੱਗਦੀਆਂ, ਕੋਈ ਗਿਣ ਹੀ ਨਹੀਂ ਸਕਦਾ, ਕੋਈ ਗਿਣ ਹੀ ਨਹੀਂ ਸਕਦਾ।
ਵਾਹਿਗੁਰੂ।
101 ਪਾਠ ਸਿਰਫ ਸਾਨੂੰ ਤੁਹਾਨੂੰ ਗੱਲ ਸੁਣਾਉਣ ਲਈ, ਸਮਝਾਉਣ ਲਈ ਹੈ। ਪਤਾ ਨਹੀਂ ਕਿੰਨੀਆਂ ਰੋਮ ਰੋਮ ਕਿੰਨੀਆਂ ਹਾਜ਼ਰੀਆਂ ਲੱਗਦੀਆਂ ਸੀ, ਐਵੇਂ ਨਹੀਂ ਸੀਸ ਤਲੀ ਤੇ ਰੱਖੇ ਜਾਂਦੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਤੇ ਟਾਹਲਾ ਸਾਹਿਬ ਤੋਂ ਲਾਇਓ ਹਿਸਾਬ ਕਿਧਰੇ, ਕਿੱਥੇ ਹਰਿਮੰਦਰ ਸਾਹਿਬ 2-2.5 ਕਿਲੋਮੀਟਰ ਰਸਤਾ ਪੈ ਜਾਂਦਾ, ਤੇ ਸੀਸ ਤਲੀ ਤੇ ਧਰ ਕੇ ਬਾਬਾ ਜੀ 2.5 ਕਿਲੋਮੀਟਰ ਤੱਕ ਮੁਗਲਾਂ ਨਾਲ ਲੜਦੇ ਹੋਏ, ਆਹੂ ਲਾਂਦੇ ਹੋਏ ਪਰਕਰਮਾ 'ਚ ਪਹੁੰਚੇ। ਹਾਂਜੀ, ਪਰਕਰਮਾ 'ਚ ਜਾ ਕੇ ਸੀਸ ਭੇਟ ਕੀਤਾ ਤੇ ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਾਇਆ, ਦੁਬਾਰਾ ਨਿਸ਼ਾਨ ਸਾਹਿਬ ਝੁੱਲਿਆ, ਦੁਬਾਰਾ ਸਰੋਵਰ 'ਚ ਜਲ ਭਰਿਆ। ਤੇ ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ ਤੇਰਾ ਇੰਨਾ ਪਿਆਰ, ਕੋਈ ਮਾਇਆ ਚੜਾਵੇ, ਕੋਈ ਰੁਮਾਲਾ ਚੜਾਵੇ, ਦੀਪ ਸਿਆਂ ਤੂੰ ਸੀਸ ਹੀ ਭੇਟਾ ਕਰ ਦਿੱਤਾ ਹੈ। ਜਾਂ ਫਿਰ ਅੱਜ ਤੋਂ ਖੀਸਾ ਮੇਰਾ ਹੱਥ ਤੇਰਾ, ਜਿਹਨੂੰ ਚਾਹਵੇਂ ਝੋਲੀਆਂ ਭਰੀ ਜਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਦੀਪ ਸਿਆਂ ਜਿਵੇਂ ਇਸ ਇੱਥੇ ਇਸ ਸਥਾਨ ਤੇ ਰੌਣਕਾਂ ਲੱਗਦੀਆਂ ਨੇ ਸੱਚਖੰਡ ਹਰਿਮੰਦਰ ਸਾਹਿਬ, ਜਾਂ ਤੇਰੇ ਸਥਾਨਾਂ ਤੇ ਵੀ ਇਦਾਂ ਹੀ ਰੌਣਕਾਂ ਲੱਗਣਗੀਆਂ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਅੱਜ ਚੁਪਹਿਰਿਆਂ ਤੇ ਆਪ ਜੀ ਘਰੇ ਬੈਠੇ ਵੀ ਦਰਸ਼ਨ ਕਰਦੇ ਹੋ, ਸੜਕਾਂ ਤੇ ਵੀ ਬੈਠਣ ਨੂੰ ਜਾ ਕੇ ਜਗ੍ਹਾ ਨਹੀਂ ਲੱਭਦੀ ਐਤਵਾਰ ਚੁਪਹਿਰੇ ਦੇ ਵਿੱਚ। ਉਹ ਜਾ ਕੇ ਪੁੱਛੋ, ਭਾਈ ਇੰਨਾ ਕੀ ਹੋ ਗਿਆ, ਕਿਉਂ ਸੜਕਾਂ ਤੇ ਬੈਠੇ ਹੋ? ਮੀਂਹ ਆ ਰਿਹਾ, ਧੁੱਪ ਆਈ ਹੈ, ਗਰਮੀਆਂ ਦੇ ਦਿਨ ਸੀ, ਜੂਨ ਜੁਲਾਈ, ਕਿਉਂ ਬੈਠੇ ਹੋ? ਉਹ ਕਹਿੰਦੇ ਜਿਹੜੀਆਂ ਝੋਲੀਆਂ ਕਈ ਸਾਲਾਂ ਤੋਂ ਅਸੀਂ ਦੁਖੀ ਸਾਂ ਨਹੀਂ ਭਰੀਆਂ, ਉਹ ਦੋ ਚੁਪਹਿਰਿਆਂ 'ਚ ਹੀ ਭਰ ਗਈਆਂ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜਿਹੜੇ ਦੁੱਖ ਸਾਡੇ ਡਾਕਟਰ ਹੱਥ ਖੜੇ ਕਰ ਗਏ, ਤੇਰਾ ਇਹ ਦੁੱਖ ਦੂਰ ਹੋ ਹੀ ਨਹੀਂ ਸਕਦਾ, ਤੂੰ ਰਾਜੀ ਹੋ ਹੀ ਨਹੀਂ ਸਕਦਾ, ਆ ਦੋ ਚੁਪਹਿਰੇ ਤਿੰਨ ਚੁਪਹਿਰੇ ਕੀਤੇ ਨੇ ਤੇ ਡਾਕਟਰ ਕਹਿੰਦਾ ਤੇਰੀਆਂ ਰਿਪੋਰਟਾਂ ਹੀ ਗਲਤ ਨੇ, ਤੇਰੇ ਅੰਦਰ ਉਹ ਰੋਗ ਹੈ ਹੀ ਕੋਈ ਨਹੀਂ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਐਸੇ ਸਾਧੂ, ਅਸਲੀ ਸਾਧੂ, ਸੰਤ ਸਿਪਾਹੀ ਧੰਨ ਧੰਨ ਬਾਬਾ ਦੀਪ ਸਿੰਘ ਜੀ। ਆਓ ਦਰਸ਼ਨ ਕਰੀਏ ਉਹਨਾਂ ਦੇ ਇਸ ਸ਼ਬਦ ਦੇ ਵਿੱਚੋਂ। ਸਾਰੇ ਲਾਇਓ ਹਾਜ਼ਰੀਆਂ। ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ, ਸੋ ਕਹੀਅਤ ਹੈ ਸੂਰਾ, ਸੋ ਕਹੀਅਤ ਹੈ ਸੂਰਾ, ਸੂਰਾ, ਸੋ ਕਹੀਅਤ ਹੈ ਸੂਰਾ। ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ, ਸੋ ਕਹੀਅਤ ਹੈ ਸੂਰਾ। ਆਤਮ ਜੀਣੈ ਸਗਲ ਬਸਤਾ ਕੈ,
ਆਤਮ ਜੀਣੈ ਸਗਲ ਵਸਤਾ ਕੈ।
ਆਤਮ ਜੀਣੈ ਸਗਲ ਬਸਤਾ ਕੈ,
ਆਤਮ ਜੀਣੈ ਸਗਲ ਵਸਤਾ ਕੈ।
ਜਾਂ ਗੁਰ ਪੂਰਾ, ਜਾਂ ਕੋ ਹਰ ਰੰਗ ਲਾਗੋ ਜੁਗ ਮੈਂ,
ਸੋ ਕਹੀਅਤ
ਹੈ ਸੂਰਾ, ਸੂਰਾ, ਸੋ ਕਹੀਅਤ ਹੈ। ਸਾਰੇ ਪੜੋ। ਜਾਂ ਕੋ ਹਰ ਰੰਗ ਲਾਗੋ
ਜੁਗ ਮੈਂ, ਸੋ ਕਹੀਅਤ
ਹੈ ਸੂਰਾ, ਸੂਰਾ, ਸੋ ਕਹੀਅਤ ਹੈ ਸੂਰਾ। ਠਾਕੁਰ ਗਾਈਐ ਆਤਮ ਰੰਗ, ਗਾਈਐ ਆਤਮ ਰੰਗ। ਸ਼ਰਨੀ ਪਾਵਨ ਨਾਮ ਧਿਆਵਨ, ਸਹਿਜ ਸਮਾਵਨ ਸੰਗ, ਸਹਿਜ ਸਮਾਵਨ ਸੰਗ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ ਸੂਰਾ, ਸੋ ਕਹੀਅਤ ਹੈ ਸੂਰਾ, ਸੋ ਕਹੀਅਤ ਹੈ ਸੂਰਾ ਸੂਰਾ, ਸੋ ਕਹੀਅਤ ਹੈ ਸੂਰਾ। ਜਨ ਕੇ ਚਰਨ ਵਸਹਿ ਮੇਰੇ ਹੀਅਰੇ, ਸੰਗ ਪੁਨੀਤਾ ਦੇਹੀ,
ਸੰਗ ਪੁਨੀਤਾ ਦੇਹੀ,
ਸੰਗ ਪੁਨੀਤਾ ਦੇਹੀ,
ਸੰਗ ਪੁਨੀਤਾ ਦੇਹੀ।
ਜਨ ਕੀ ਧੂਰ ਦੇਹੁ ਕਿਰਪਾ ਨਿਧ,
ਜਨ ਕੀ ਧੂਰ ਦੇਹੋ ਕਿਰਪਾ ਨਿਧ।
ਇੱਕ ਮਿੰਟ ਲਈ ਰੁਕਦੇ ਹਾਂ, ਵੈਸੇ ਸ਼ਬਦ ਦਾ ਰਸ ਬਣਿਆ ਹੋਇਆ, ਰੁਕ ਤਾਂ ਰਹੇ ਹਾਂ। ਦੇਖੋ, ਸਤਿਗੁਰੂ ਜੀ ਦਾ ਇੱਥੇ ਵੀ ਫਰਮਾਨ ਆ ਗਿਆ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਕਿ ਹਾਂ ਭਾਈ, ਜਿਹੜੇ ਨਾਮ ਜਪਦੇ ਨੇ, ਬਾਣੀ ਪੜ੍ਹਦੇ ਨੇ, ਉਹਨਾਂ ਦੀ ਧੂੜੀ ਜ਼ਰੂਰੀ ਹੈ। ਅਖੀਰਲੀ ਪੰਕਤੀ ਇੱਥੇ ਵੀ ਆ ਗਈ ਕਿ ਹਾਂ, ਉਹਨਾਂ ਦੀ ਧੂੜੀ ਲੈਣੀ ਜ਼ਰੂਰੀ ਹੈ ਜਿਨ੍ਹਾਂ ਦੇ ਕੋਲ ਭਜਨ ਬੰਦਗੀ ਹੈ, ਸੇਵਾ ਹੈ, ਸਿਮਰਨ ਹੈ, ਜਿਨ੍ਹਾਂ ਨੇ ਜੀਵਨ ਲੇਖੇ ਲਾਇਆ, ਕਿਧਰੇ ਉਹਨਾਂ ਦੀ ਸੰਗਤ ਕਰਕੇ ਤੇਰੇ ਜੀਵਨ 'ਚ ਵੀ ਨਾਮ ਦਾ ਛੱਟਾ ਪੈ ਜਾਵੇ। ਉਹ ਜਨ ਕੇ ਚਰਨ ਵਸਹਿ ਮੇਰੇ ਹੀਅਰੇ, ਜਨ ਕੇ
ਚਰਨ ਵਸੈ ਮੇਰੇ ਹੀਅਰੇ।
ਸੰਗ ਪੁਨੀਤਾ ਦੇਹੀ,
ਸੰਗ ਪੁਨੀਤਾ ਦੇਹੀ।
ਜਨ ਕੀ ਧੂਰ ਦੇਹ ਕਿਰਪਾ ਨਿਧ,
ਜਨ ਕੀ ਧੂਰ ਦੇਹੋ ਕਿਰਪਾ ਨਿਧ।
ਨਾਨਕ ਕਹੈ ਸੁਖ ਏਹੀ,
ਨਾਨਕ ਕੈ ਸੁਖ ਏਹੀ।
ਨਾਨਕ ਕੈ ਸੁਖ ਏਹੀ। ਜਾ ਕੋ ਹਰ ਰੰਗ ਲਾਗੋ ਇਸ
ਜੁਗ ਮੈਂ, ਸੋ
ਕਹੀਅਤ ਹੈ ਸੂਰਾ ਸੂਰਾ, ਸੋ ਕਹੀਅਤ ਹੈ ਸੂਰਾ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ ਸੂਰਾ, ਸੋ ਕਹੀਅਤ ਹੈ
ਸੂਰਾ।
ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ।
ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ।
ਪੁਰਜਾ ਪੁਰਜਾ ਕਟ ਮਰੈ ਕਬੂ ਨ ਛਾਡੇ ਖੇਤ।
ਪੁਰਜਾ ਪੁਰਜਾ ਕਟ ਮਰੈ ਕਬੂ ਨ ਛਾਡੈ ਖੇਤ।
ਗਗਨ ਦਮਾਮਾ ਬਾਜਿਆ ਪਰਿਓ ਨਿਸ਼ਾਨੇ ਕਾ।
ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੈ ਕਾਉ।
ਓ ਖੇਤ ਜਮਾਂਡਿਓ ਸੂਰਮਾ ਅਬ ਜੂਜਨ ਕੋ ਦਾਹ।
ਖੇਤ ਜਮਾਂਡਿਓ ਸੂਰਮਾ ਅਬ ਜੂਜਨ ਕੋ ਦਾਉ।
ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ।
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 ਓਹੋ ਸਭਨਾ ਕੀ ਰੇਣ ਕਾ ਆਹ ਹਮਾਰੇ ਪਾਸ।
ਹੋ ਸਪਨਾ ਕੀ ਰੇਨ ਕਾ ਤੋ ਆਓ ਹਮਾਰੇ ਪਾਸ।
ਜੋ ਤੋ ਪ੍ਰੇਮ ਖਿਲਨ ਕਾ ਚਾਉ,
ਪ੍ਰੇਮ ਖਿਲਨ ਕਾ ਚਾਓ,
ਜੋ ਤੋ ਪ੍ਰੇਮ ਖਿਲਨ ਕਾ ਚਾਉ,
ਜੋ ਤੋ ਪ੍ਰੇਮ ਖਿਲਨ ਕਾ ਚਾਓ।
ਸਿਰ ਤਰ ਤਲੀ ਗਲੀ ਮੇਰੀ ਆ,
ਸਿਰ ਤਰ ਤਲੀ ਗਲੀ ਮੇਰੀ ਆਓ,
ਓ ਸਿਰ ਤਰ ਤਲੀ ਗਲੀ ਮੇਰੀ ਆ,
ਸਿਰ ਤਰ ਤਲੀ ਗਲੀ ਮੇਰੀ ਆਓ।
ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨ ਕੀਜੈ।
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 ਜੋ ਤੋ ਪ੍ਰੇਮ ਖਿਲਨ ਕਾ ਚਾਉ,
ਜੋ ਤੋ ਪ੍ਰੇਮ ਖਿਲਨ ਕਾ ਚਾਓ।
ਧੰਨ ਧੰਨ ਬਾਬਾ ਦੀਪ ਸਿੰਘ ਜੀ,
ਧੰਨ ਧੰਨ ਬਾਬਾ ਦੀਪ ਸਿੰਘ ਜੀ,
ਧੰਨ ਧੰਨ ਬਾਬਾ ਦੀਪ ਸਿੰਘ ਜੀ,
ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਨੇ ਕਮਾਈਆਂ ਤੇਰੀਆਂ ਬਾਬਾ ਦੀਪ ਸਿੰਘ ਜੀ, ਨੇ ਕਮਾਈਆਂ ਤੇਰੀਆਂ ਦੀਪ ਸਿੰਘ ਜੀ।
ਧੰਨ ਬਾਬਾ
ਓ ਧੰਨ ਧੰਨ ਬਾਬਾ ਦੀਪ ਸਿੰਘ ਜੀ,
ਧੰਨ ਧੰਨ ਬਾਬਾ ਦੀਪ ਸਿੰਘ ਜੀ।
ਜੋ ਤੋ ਪ੍ਰੇਮ ਖਿਲਨ ਕਾ ਚਾਉ ਸਿਰ ਤਰ ਤਲੀ ਗਲੀ ਮੇਰੀ ਆ।
ਜੋ ਤੋ ਪ੍ਰੇਮ ਖਿਲਨ ਕਾ ਚਾਓ ਸਿਰ ਤਰ ਤਲੀ ਗਲੀ ਮੇਰੀ ਆਓ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ,
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ,
ਜੀ ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ,
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ,
ਸੋ ਨਿਹਾਲ,
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸ੍ਰੀ ਅਕਾਲ।